ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਇਹੋ ਜਿਹਾ ਮੌਸਮ ਜਿਹਾ ਦੇਖ ਕੇ ਡਰ ਲੱਗਣ ਲੱਗ ਜਾਂਦਾ ਵਾ, ਮਨ 'ਚ ਥਾਟ ਹੀ ਚੱਲਣ ਲੱਗ ਜਾਂਦੇ ਜਦੋਂ ਬੱਦਲ ਹੋਵੇ, ਥੋੜਾ ਜਿਹਾ ਮੀਂਹ ਪਵੇ ਵੀ ਬੰਦੇ ਨੂੰ ਐਂ ਹੁੰਦਾ ਵੀ ਹਾਏ ਪਾਣੀ ਨਾ ਆ ਜੇ, ਪਾਣੀ ਨਾ ਆ ਜੇ। ਤੇ ਮੈਂ ਚੱਲਿਆ ਸੀਗਾ ਜੀ ਮਹਿਕ ਨੂੰ ਪਿਕ ਕਰਨ ਵਾਸਤੇ, ਉਹ ਆਪਣੇ ਅੰਕਲ ਦੇ ਘਰੇ ਗਈ ਹੋਈ ਆ ਤੇ ਵੈਨਕੂਵਰ ਵੀ ਉਹਨਾਂ ਦੇ ਘਰੇ ਗਈ ਸੀਗੀ। ਉੱਥੇ ਉਹ ਜਾਣ ਦਾ ਕਾਰਨ ਸੀਗਾ ਵੀ ਇੱਕ ਬਹੁਤ ਵੱਡੀ ਟ੍ਰੈਜਡੀ ਹੋ ਗਈ ਸੀ ਉਹਨਾਂ ਨਾਲ, ਸੋ ਅਫਸੋਸ ਕਰਨ ਵਾਸਤੇ ਸੀ ਵੀ ਫੈਮਿਲੀ ਨੂੰ ਸਪੋਰਟ ਵੀ ਮਿਲ ਜਾਂਦੀ ਆ ਹਨਾ। ਤੇ ਇੱਕ ਤਰ੍ਹਾਂ ਨਾਲ ਵੀ ਜਿਹੜਾ ਸਭ ਤੋਂ ਵੱਡਾ ਦੁੱਖ ਹੁੰਦਾ ਉਹਨਾਂ ਦੀ ਲਾਈਫ ਦੇ ਵਿੱਚ ਉਹ ਆ ਗਿਆ। ਤੇ ਹੁਣ ਮੈਂ ਮਹਿਕ ਨੂੰ ਪਿਕ ਕਰਨ ਜਾਣਾ ਵਾ, ਉਹ ਤੋਂ ਬਾਅਦ ਅਸੀਂ ਅੱਜ ਸ਼ਾਇਦ
ਮੈਂ ਸੌਕਰ ਖੇਡ ਕੇ ਆਇਆ, ਗੱਡੀ ਹਲੇ ਰੋਕੀ ਹੋਈ ਸੀ, ਰਵੀ ਤਿਆਰ ਹੋਇਆ ਖੜਾ।
ਗੱਡੀ ਰੋਕ ਲਈ। ਮੈਂ ਤਿਆਰ ਹੋਇਆ ਸੀਗਾ, ਉਹ ਫਿਰ ਰਹਿਣਾ ਤਾਂ ਉਹਨੇ ਇੱਕ ਰਾਤ ਸੀਗਾ, ਬਟ ਫਿਰ ਮੈਨੂੰ ਉਹਦੇ ਮੈਸੇਜ ਤੋਂ, ਫੋਨ ਤੋਂ ਮੈਸੇਜ ਆਇਆ, ਉਹਨੇ ਐਕਸਪੈਕਟ ਨਹੀਂ ਕੀਤਾ ਸੀਗਾ ਉਹ, ਪਰ ਮੈਸੇਜ ਅੰਕਲ ਨੇ ਕੀਤਾ ਸੀਗਾ।
ਹੂੰ।
ਉਹ ਕੀਤਾ ਸੀ ਵੀ ਮੈਂ ਇੱਕ ਰਾਤ ਹੋਰ ਰੁਕ ਜਾ ਉਰੇ, ਤੇ ਮੈਂ ਕਿਹਾ ਤਾਂ ਵੀ ਚੱਲ ਠੀਕ ਆ। ਉਹ ਕਹਿੰਦੀ ਮੈਂ ਨਹੀਂ ਮੈਸੇਜ ਕੀਤਾ, ਅੰਕਲ ਨੇ ਮੇਰੇ ਤੋਂ ਫੋਨ ਕਰੀ, ਕਹਿੰਦੀ ਵੀ ਤੁਸੀਂ ਤਾਂ ਜਦੀ ਮੰਨ ਗਏ, ਅੰਕਲ ਕਹਿੰਦੇ ਇਹ ਤਾਂ ਜਦੀ ਮੰਨ ਗਏ, ਤੂੰ ਕਹਿੰਦੀ ਸੀ ਉਹਨੇ ਮੰਨਣਾ ਨਹੀਂ ਹੈਗਾ। ਤੇ ਫਿਰ ਮੈਂ ਕਿਹਾ ਚੱਲ ਰਹਿ ਆਊਗੀ। ਤੇ ਫਿਰ ਉਹ ਤੋਂ ਬਾਅਦ ਆਪਾਂ ਬਾਕੀ ਉਹ ਤੋਂ ਬਾਅਦ ਦਿਨ ਦਾ ਕਿਰਿਆ ਸ਼ੁਰੂ ਕਰਨੀ ਆ। ਅੱਜ ਬਿਜ਼ੀ ਬਿਜ਼ੀ ਹੈ ਹੁਣ ਬਸ ਦਿਨ। ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ ਤੇ। ਡਰਾਈਵ ਇੰਨੀ ਜ਼ਿਆਦਾ ਸੋਹਣੀ ਆ ਸਾਰੀ, ਜਦ ਆਪਾਂ ਔਰੇਂਜ ਵੱਲ ਵੱਲ ਨੂੰ ਆਉਣੇ ਆ ਤੇ ਉਹ ਤਾਂ ਹੋਰ ਵੀ ਇੱਧਰ ਨੂੰ ਕੈਲਡਨ ਵਿਲੇਜ ਦੇ ਵਿੱਚ ਸੜਕਾਂ ਹੀ ਆ ਦੇ ਵਿੱਚ ਮੈਨੂੰ ਰਾਹ ਸੱਟ ਸਟਰੀਟ ਤੇ ਕੋਈ ਨਹੀਂ ਮਿਲਿਆ ਹੈਗਾ, ਪਿੱਛੇ ਤੱਕ ਇੰਨੀ ਸੋਹਣੀ ਸੀਗੀ। ਤੇ ਗੇਟ ਖੁੱਲ ਗਿਆ, ਆਪਾਂ ਅੰਦਰ ਚੱਲਦੇ ਆਂ। ਵੀਡੀਓ ਬਣਾਉਣ ਦਾ ਨਾ ਜੀ ਕਰਦਾ ਹੁੰਦਾ, ਪਰ ਰਿਸਕ ਬਹੁਤ ਹੁੰਦਾ, ਇਸ ਲਈ ਮੈਂ ਕਦੇ ਫੋਨ ਨੂੰ ਹੱਥ ਨਹੀਂ ਲਾਉਂਦਾ ਡਰਾਈਵ ਕਰਦੇ ਹੋਏ, ਕਿੰਨੇ ਐਕਸੀਡੈਂਟ ਹੁੰਦੇ ਨੇ। ਗੇਟ ਵੀ ਦਿਖਾ ਦਈਏ ਤੁਹਾਨੂੰ ਖੁੱਲਦਾ। ਜਿੰਨੀ ਦੇਰ ਕੋਈ ਆਉਂਦਾ ਨਹੀਂ ਮੈਂ ਤਾਂ ਨਹੀਂ ਨਿਕਲਦਾ ਬਾਹਰ। ਆਹ ਤਾਂ ਬਾਹਲਾ ਹੀ ਖਤਰਨਾਕ ਆ ਮੂਹਰੇ ਵਾਲਾ। ਉਰੋਂ ਹੀ ਸਵੇਰੇ ਗਿਆ ਸੀਗਾ, ਫੇਰ ਆ ਗਏ। ਹੁਣ ਆਪਾਂ ਚੱਲੇ ਆਂ ਭੂਆ ਜੀ ਕੇ, ਭੂਆ ਜੀ ਕੇ ਵੀ ਮਿਲ ਆਈਏ। ਤੇ ਅੰਗਦ ਨੂੰ ਗੋਦੀ ਚਾਂ ਚੱਕਿਆ ਵੀ ਇਹਦੇ ਸੈਂਡਲ ਨਹੀਂ ਹੈਗੇ, ਸੈਂਡਲ ਕਾਰ 'ਚ ਪਏ ਨੇ ਮਤਲਬ ਕਿ।
ਕਾਰ 'ਚ ਪਏ ਨੇ ਸੈਂਟਰ ਤਾਂ ਹੈਗੇ ਨੇ।
ਤੇ ਫਿਰ ਇਹ ਅੱਜ ਆ ਗਿਆ ਗੋਦੀ, ਨਹੀਂ ਤਾਂ ਚੜਦਾ ਨਹੀਂ ਹੁੰਦਾ ਛੇਤੀ ਛੇਤੀ। ਡਰਾਈਵ ਅੱਜ ਉਧਰ ਔਰੇਂਜ ਵੱਲ ਨੂੰ ਜਦੋਂ ਜਾਂਦੇ ਆ ਸਾਰੀ ਬਹੁਤ ਵਧੀਆ ਸੀ, ਕੈਲਡਨ ਵਿਲੇਜ ਵਾਲੀ ਬੜਾ ਵਧੀਆ ਲੱਗਦਾ ਵਾ।
ਉਹ ਇਹ ਕੀ ਹੋ ਗਿਆ? ਵਲੌਗ ਮੇ ਵਲੌਗ ਬਣ ਗਿਆ। ਓ ਮਾਈ ਗॉड, ਆਗੇ ਦੇਖੋ ਆਗੇ। ਓ ਹੈਲੋ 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 ਹੈਲੋ,
ਪਾਰਕ ਤੱਕ ਆਵਾਜ਼ ਜਾ ਰਹੀ ਹੈ ਤੁਹਾਡੀ, ਪਾਰਕ ਤੱਕ ਆਵਾਜ਼ ਆ ਰਹੀ ਹੈ ਤੁਹਾਡੀ।
ਡਿਸਟਰਬ ਕਰ ਰਹੇ ਨੇ।
ਪਾਪਾ, it's cabin.
ਕਿਆ ਉਹਦੀ ਭੈਣ ਨੂੰ ਸਤਿ ਸ੍ਰੀ ਅਕਾਲ।
ਡਰਾਈਵੇ ਪੈ ਗਏ, ਲਾਸਟ ਟਾਈਮ ਡਰਾਈਵੇ ਨਹੀਂ ਸੀਗੇ, ਡਰਾਈਵੇ ਵਾਲੇ ਗਣ ਪਏ ਨੇ ਉਧਰੋਂ ਤਾਂ ਐਂ ਲੱਗਦਾ ਵੀ ਪਾਰਕਿੰਗ ਹੁੰਦੀ ਹੈ, ਸਾਰੇ ਨਾਲ ਜੁੜੇ ਹੋਏ ਨੇ ਵਿੱਚ ਵੀ ਘਰਾਂ ਦੇ ਫਰਕ ਨਹੀਂ ਹੈਗਾ ਪੂਰੇ, ਮਤਲਬ ਕਿ ਸਾਰੀ ਤੇ ਸੜਕ ਹੀ ਲੱਗਦੀ ਹੈ, ਸੜਕ ਨੂੰ ਡਰਾਈਵੇ ਬਣੇ ਹੋਏ ਨੇ। ਐਂਟਰੀ ਹੁਣ ਇੱਧਰ 'ਚ ਹੀ ਕਰੀਏ ਆਪਾਂ ਕਿ ਫਰੰਟ 'ਚ ਹੀ ਕਰੀਏ?
ਜਿੱਧਰ ਦੀ ਦੇਖ ਲਓ।
ਇੱਧਰਲੀ ਸਾਈਡ ਤੇ ਗਰਾਜ ਹੀ ਆ, ਐਂਟਰੀ ਫਰੰਟ ਤੇ ਆ, ਇੱਧਰੋਂ ਵੀ ਐਂਟਰੀ ਹੋ ਜਾਂਦੀ ਪਰ ਗਰਾਜ ਖੁੱਲ੍ਹਣਾ ਪੈਣਾ। ਸੋ ਸਾਰੇ ਨਵੇਂ ਘਰ ਹੀ ਨੇ, ਇਹ ਤਿੰਨ ਮੰਜ਼ਿਲਾਂ ਵਾਲੇ ਘਰ ਨੇ। ਤੀਜੀ ਮੰਜ਼ਿਲ ਤੇ ਬੈੱਡਰੂਮ ਹੁੰਦੇ ਨੇ, ਵਿਚਾਲੇ ਲਿਵਿੰਗ ਵਾਲਾ ਹੁੰਦਾ ਵਾ, ਕਿਚਨ ਵਾਲਾ ਥੱਲੇ ਉੱਦਾਂ ਹੀ ਹੁੰਦਾ। ਘਾਹ ਜਿਹਾ ਵੀ ਨਵਾਂ ਹਰਾ ਹਰਾ ਮੀਂਹ ਕਰਕੇ ਬਾਹਲਾ ਹੀ ਹੋਇਆ ਪਿਆ, ਵਿਊ ਪੂਰੇ ਬਾਹਲਾ ਘੈਂਟ ਆ। ਫਰੰਟ ਜਮਾਂ ਹੀ ਖਾਲੀ ਆ ਤੇ ਚੌੜੀ ਸੜਕ ਲੱਗਦੀ ਆ। ਤੇ ਬਾਹਲੀ ਘੈਂਟ ਗੱਲ ਇਹ ਲੱਗੀ ਵੀ ਇੱਧਰ ਦੇਖੋ ਕੋਈ ਵਿੰਡੋ ਨਹੀਂ ਹੈਗੀ, ਬਟ ਭੂਆ ਜੀ ਦੇ ਘਰ 'ਚ ਪੂਰੀਆਂ ਵਿੰਡੋਆਂ ਨੇ ਥੱਲੇ ਵੀ,
ਨਹੀਂ ਨਹੀਂ, ਉਹ ਵੀ ਇੱਧਰ ਵੀ ਵੱਡੀਆਂ ਵਿੰਡੋਆਂ ਨੇ, ਇੱਧਰ ਵੀ ਸਾਰੇ ਘਰਾਂ ਤੋਂ
ਫਰੰਟ ਤੇ ਵੀ, ਹਾਂ ਸਾਈਡਾਂ ਤੇ ਵੀ ਸਾਰੇ ਪਾਸੇ ਵੱਡੀਆਂ ਵਿੰਡੋਆਂ ਨੇ।
ਪੈਸਾ ਲਾਤਾ ਭੂਆ ਨੇ ਮਿਲੀਅਨ ਡਾਲਰ।
ਟ੍ਰੈਡੀਸ਼ਨਸ ਲਾਈਵ ਰੱਖਣੇ ਚਾਹੀਦੇ ਆ। ਹੈਂ ਤੇ ਜੇ ਮੈਂ ਉਹਨੂੰ ਦਈ ਦੇ ਹੁੰਦੇ ਆ ਕਿ ਲਈ ਦੇ?
ਇਹ ਚੱਲਿਆ ਨਹੀਂ ਭੂਆ ਬਾਬਾ। ਤੇਲ ਮਹਿੰਗਾ, ਤੇਲ ਮਹਿੰਗਾ ਹੋਇਆ ਹੋਇਆ ਤਾਂ ਕਰਕੇ ਥੋੜਾ ਜਿਹਾ ਡ੍ਰੌਪਸ।
ਜੈ ਜੈ ਜਿਹਾ ਤੇਲ ਆ ਫਿਰ। ਰੱਖ ਲਓ।
ਓਏ, ਤੇਲ ਮਹਿੰਗਾ ਬਹੁਤਾ ਵਾ ਵੀ ਨਵਾਂ ਘਰ ਖਰਾਬ ਬਣਾ ਨਾ ਹੋ ਜਾਵੇ ਤੇਲ ਚੋ ਚੋ ਕੇ।
ਸਹੀ ਗੱਲ ਆ। ਜਮਾਂ ਹੀ
ਬੰਦੇ ਥੱਲੇ ਬੈਠ।
ਕੰਬਲ ਲਾ ਕੇ ਥੱਲੇ ਜਿਵੇਂ
ਬਿੱਲੀ ਸੋਫੇ ਤੇ ਬੈਠੀ ਆ,
ਓਏ, ਬੰਦੇ ਥੱਲੇ ਬੈਠੇ।
ਤੇ ਜਸੀ ਤੇ ਰੋਕੀ ਬੈਠਾ ਵਾ।
ਰਾਜਾ ਹੁੰਦਾ ਜਿਵੇਂ ਲੈ।
ਕੱਲ ਕੱਲ ਜਸੀਤਾ ਦੇ ਸੱਸ ਸਹੁਰਾ ਆਏ, ਉਹ ਇਹਦੇ ਉੱਤੇ ਹੀ ਬੈਠਾ,
ਬੰਦੇ ਥੱਲੇ ਬੈਠੇ ਨੇ। ਵੀਰ ਜੀ
ਅੱਛਾ,
ਉਹ ਬੜੇ ਸੋਫੇ ਤੇ ਬੈਠਣਾ ਨਹੀਂ ਨਾ, ਵਿਚਾਲੇ ਹੀ ਬੈਠਾ।
ਸੋਫੇ ਤੇ ਬਹਿ ਜਾਓ।
ਨਹੀਂ ਥੱਲੇ ਬਹਿ ਕੇ ਖਾਦਾ ਵਧੀਆ ਜਾਂਦਾ।
ਸਹੀ ਗੱਲ।
ਇਧਰ ਸਾਈਡ ਤੇ ਬਾਲਕੋਨੀ ਹੈ, ਬਾਲਕੋਨੀ 'ਚ ਵੀ ਬਹਿ। ਸ਼ਰਨ ਕਹਿੰਦੀ ਸੀ ਬਾਹਰ ਬਹਿ ਕੇ ਨਹੀਂ ਖਾਦਾ ਹੈ।
ਸਾਨੂੰ ਰਾਤ ਇੱਕ ਰੈਸਟੋਰੈਂਟ ਦੇਖ ਕੇ ਕਹਿੰਦੀ ਕਹਿੰਦੀ ਬਾਹਰ ਬਹਿ ਕੇ ਨਹੀਂ ਖਾਂਦਾ, ਉਹਨੂੰ ਅੱਜ ਉਰੇ ਬਿਠਾ ਦਿੰਦੇ ਆ। ਵੀ ਆਈ ਹੁੰਦਾ, ਰੈਸਟੋਰੈਂਟ ਆਈ ਹੁੰਦੇ ਆ।
ਹਾਂਜੀ, ਇੱਕ ਕੁਰਸੀ ਦੇ ਦਿੰਨੇ ਆਗੇ।
ਹੂੰ, ਪੈਟੀਓ। ਢਿੱਡ ਭਰ ਗਿਆ ਜੂਸ ਜਾਸ ਪੀ ਕੇ। ਐਵੀ ਦਾ ਰੂਮ ਸਭ ਤੋਂ ਵਧੀਆ ਲੱਗਿਆ ਸਾਰਿਆਂ ਨੂੰ। ਉੱਥੇ ਬੈਠੇ ਸੀ ਅਸੀਂ ਕਾਫੀ ਦੇਰ। ਤੇ ਕਾਰਲਿਨ ਦੇ ਰੂਮ 'ਚ ਕੰਧ ਹੈ ਹੀ ਨਹੀਂ, ਵਿੰਡੋ ਹੀ ਆ, ਉਹ ਬਾਹਲੀ ਜ਼ਿਆਦਾ ਵੱਡੀ। ਉਹ ਆਦੇ ਗੁਆਂਢੀ ਬੜੇ ਰੰਗਾ ਰੰਗ ਪ੍ਰੋਗਰਾਮ ਵਾਲੇ ਨੇ ਸਾਹਮਣੇ ਆਏ। ਆਪਾਂ ਅੱਜ ਨਵੀਂ ਬੇਸਮੈਂਟ ਦੇ ਵਿੱਚ ਆਏ ਹੋਏ ਆ, ਨਵੇਂ ਏਰੀਆ ਦੇ ਵਿੱਚ। ਏਰੀਆ ਪੁਰਾਣਾ ਹੀ ਆ ਪਰ ਬੇਸਮੈਂਟ ਨਵੀਂ ਆ। ਤੇ ਹੁਣੇ ਹੁਣੇ ਆਪਾਂ ਪੀਜ਼ਾ ਮੰਗਾਇਆ। ਬਾਹਰ ਫੇਰ ਮੀਂਹ ਪੈ ਰਿਹਾ ਵਾ। ਜਦੋਂ ਮੀਂਹ ਪੈਂਦਾ ਹੁਣ ਮਨ ਦੇ ਵਿੱਚ ਚੱਕਰ ਚੱਲਣ ਲੱਗ ਜਾਂਦੇ ਨੇ। ਤੇ ਅਸੀਂ ਆਏ ਹੋਏ ਆ ਜੀ ਮਹਿਕ ਦੇ ਪੇਕੇ ਪਿੰਡ।
ਵਧੀਆ ਆ, ਇਹ ਚੰਗਾ ਹੋ ਗਿਆ, ਮੀਂਹ ਪੈ ਗਿਆ, ਫਾਇਦਾ ਹੋ ਗਿਆ, ਪੇਕੇ ਜਾਣ ਦਾ ਵੀ ਮੌਕਾ ਮਿਲ ਗਿਆ।
ਪੇ ਪਹਿਲਾਂ ਪੇਕੇ ਬਾਹਲੀ ਨੇੜੇ ਹੋ ਗਏ ਸੀਗੇ।
ਪਹਿਲਾਂ ਸਾਨੂੰ ਪੇਕਿਆਂ ਦਾ ਵਲੌਗ ਦੇਖਣਾ ਹੀ ਮਿਲਣੋਂ ਹਟ ਗਿਆ ਸੀਗਾ। ਨਾਲੇ ਕੁੜੀ ਦੀ ਵੀ ਜਿੱਜੀ ਬਣੀ ਰਹਿੰਦੀ ਹੈ ਕਦੇ ਕਦੇ ਜਾਣਾ। ਘਰ ਦੇ ਵੀ ਮੈਨੂੰ ਪੁੱਛਣੋਂ ਹਟ ਗਏ ਸੀਗੇ ਵੀ ਇਹ ਤਾਂ ਸਾਡੇ ਜੋਗੀ ਹੋਈ ਆ। ਕਿਉਂ ਨਹੀਂ ਕਿ ਨਹੀਂ।
ਸਾਰਿਆਂ ਦਾ ਹੀ ਐ ਹੋ ਜਾਂਦਾ ਜਦੋਂ ਨੇੜੇ ਹੋ ਜਾਂਦਾ ਐ।
ਹਾਂ, ਉਦੋਂ ਤਾਂ ਕਿਸੇ ਪਾਸੇ ਆਉਣ ਜਾਣ ਲੱਗੇ ਮੈਨੂੰ ਪੁੱਛਦੇ ਵੀ
ਨੇੜੇ ਦੇ ਦੂਰ ਦੇ ਢੋਲ ਸੁਹਾਵਣੇ ਜਿਵੇਂ ਕਹਿੰਦੇ ਹੁੰਦੇ ਨੇ।
ਹੁਣ ਮੈਂ ਇੱਕ ਦਿਨ ਰੋਂਦੀ ਸੀ ਰਵੀ ਨੂੰ, ਮੈਂ ਕਿਹਾ ਮੇਰਾ ਵੀ ਜੀ ਨਹੀਂ ਲੱਗਦਾ ਮੇਰਾ।
ਨਹੀਂ ਸੀਗੇ।
ਤੇ ਵੀ ਉੱਥੇ ਵਿੱਚ ਬ- ਇਹ ਮੈਂ ਕਿਹਾ ਰਿੱਕੀ ਤਾਂ ਬੋਲਦਾ ਨਹੀਂ, ਉਹ ਮੈਂ ਕਿਹਾ ਚੱਲ ਬੋਲੀ ਜਾਂਦੇ ਸੀ ਵਿੱਚ ਉਵੇਂ ਵੀ ਬੋਲੀ ਜਾਈਦਾ ਸੀ ਵਿੱਚ।
ਉਦੋਂ ਸਾਨੂੰ ਨਹੀਂ ਬੁਲਾਉਂਦੇ ਸੀ,
ਹਾਂ।
ਉਦੋਂ ਸਾਨੂੰ ਨਹੀਂ ਬੁਲਾਉਂਦੇ ਸੀ। ਇਹ ਉਹ ਤਾਂ
ਕਿਵੇਂ ਲੱਗਿਆ ਤੁਹਾਨੂੰ ਏਰੀਆ? ਵਧੀਆ ਲੱਗਿਆ ਯਾਰ ਨਵਾਂ ਏਰੀਆ? ਚਲੋ ਵੀ ਚੱਕੋ ਆਪਣਾ ਆਪਣਾ ਡਰਾਈਵਰੀ ਸ਼ੁਰੂ ਕਰ ਲਓ।
ਮੇਰਾ ਤਾਂ ਉੱਥੇ ਹੀ ਜੀ ਲੱਗਿਆ ਸੀਗਾ।
ਸਹੀ ਗੱਲ ਆ, ਠਰ ਜੂਗਾ ਚੱਕੋ।
ਮੈਂ ਅੱਗੇ ਆਖਿਆ ਇੱਕ ਮੁੰਡਾ ਆ ਗਿਆ।
ਇਹ ਕਿਹੜਾ ਦੂਰ ਆ, ਸਾਰਾ ਕੁਝ ਉਹੀ ਤਾਂ ਹੈ, ਉਹੀ ਏਰੀਆ ਆ।
ਪਰ ਉਹ ਜੀ ਲੱਗ ਜਾਂਦਾ ਇੱਥੇ ਬੰਦਾ ਪਹਿਲਾਂ ਆਉਂਦਾ।
ਉਹ ਰੋਡ ਦਾ ਹੀ ਫਰਕ ਆ, ਰੋਡ ਤੇ ਜੀ ਲੱਗਦਾ ਸੀ ਮੇਰਾ ਤਾਂ।
ਹਾਂ, ਉਹ ਥੋੜਾ ਫਰਕ ਸੀਗਾ ਉਹਦਾ ਥੋੜਾ ਜਿਹਾ।
ਹਾਂ।
ਉੱਥੇ ਚਾਨਣ ਜਿਹਾ ਪੈਂਦਾ ਰੋਡ ਤੇ, ਇੱਥੇ ਹੋਰ ਹੀ ਆ।
ਕੁਆਲਟੀ ਸੀ।
ਬਾਕੀ ਹੌਲੀ ਹੌਲੀ ਤੁਹਾਨੂੰ
ਫੇਰ ਉੱਥੇ ਜਿਹੜੀ ਰੌਣਕ ਆ ਉਹ ਵੱਖਰੀ ਸੀ, ਕਦੇ ਟ੍ਰੇਨ ਲੰਘ ਗਈ, ਕਦੇ ਜਹਾਜ਼ ਲੰਘ ਗਿਆ, ਕਦੇ ਕਦੇ।
ਜਹਾਜ਼ ਲੰਘ ਗਿਆ, ਆਵਾਜ਼ਾਂ ਬੁੱਝਾਂ ਆਉਂਦੀਆਂ ਰਹਿੰਦੀਆਂ ਸੀ।
ਹਾਂ।
ਇਹ ਥੋੜਾ ਹਟਵਾਂ ਹੋ ਜਾਂਦਾ ਏਰੀਆ। ਪੀਜ਼ਾ ਖਾ ਕੇ ਜੀ ਨਜ਼ਾਰਾ ਆ ਗਿਆ। ਮੈਂ ਤਾਂ ਖਾਣਾ ਨਹੀਂ ਸੀ ਪਰ ਫਿਰ ਵੀ ਮੈਂ ਚਾਰ ਸਲਾਈਸਾਂ ਖਾ ਗਿਆ। ਆਹ ਚੱਕ, ਉਹ ਪਤਾ ਲੱਗ ਗਿਆ ਵੀ ਪੀਜ਼ਾ ਸੀਗਾ ਸਵਾਦ ਤੇ ਸਾਡਾ ਢਿੱਡ ਭਰ ਗਿਆ ਬਹੁਤ ਜ਼ਿਆਦਾ।
ਸਿੰਘ ਵਾਲਿਆਂ ਦਾ ਪੀਜ਼ਾ ਹੋਵੇ ਫਿਰ ਖਾਵੇ ਕਿਉਂ ਨਾ, ਇਹਨੂੰ ਤਾਂ ਲੋਕ ਭੱਜ ਭੱਜ ਲੈਂਦੇ ਆ।
ਹਾਂ, ਸਿੰਘ ਪੀਜ਼ਾ
ਉਹ ਵੀ ਫਾਇਦਾ ਰਹਿੰਦਾ ਨਾ ਕਿ ਸਾਰਾ ਵੈਜ ਹੀ ਹੁੰਦਾ ਆ ਤਾਂ ਕਰਕੇ।
ਨਾਲ ਢਿੱਡ ਵੀ ਭਰ ਜਾਂਦਾ ਵਧੀਆ, ਇਹਦੇ ਨਾਲ ਸਵਾਦ ਵੀ ਹੁੰਦਾ, ਢਿੱਡ ਵੀ ਭਰ ਜਾਂਦਾ।
ਹਾਂਜੀ।
ਤੁਹਾਡਾ ਕਿਵੇਂ ਚੱਲ ਰਿਹਾ ਹੁਣ ਦੱਸੋ ਮਾੜਾ ਜਿਹਾ, ਦਰਸ਼ਕ ਪੁੱਛਣਾ ਚਾਹੁੰਦੇ ਨੇ ਕੀ ਹਾਲਾਤ ਨੇ, ਕਿੰਨੇ ਦਿਨਾਂ ਦੇ ਤੁਹਾਡੀ ਸਟਰਗਲ ਚੱਲ ਰਹੀ ਹੈ, ਕੰਮ ਕਾਰ ਸੈੱਟ ਆਇਆ ਹਲੇ ਕੀ ਕਰ ਰਹੇ ਹੋ?
ਹਾਂ। ਨਾ, ਹਲੇ ਵੀ ਸੈੱਟ ਨਹੀਂ ਹੋਇਆ, ਬਹੁਤ ਬੁਰਾ ਹਾਲ ਆ। ਹਲੇ ਗੁਰਦੁਆਰੇ ਮੈਂ ਹੁਣ ਗਈ ਨਹੀਂ ਕਿੱਦਾਂ ਦੀ।
ਅੱਛਾ।
ਇਹ ਉਹ ਬੰਦੇ ਆ ਜਿਨ੍ਹਾਂ ਦਾ ਕਿਤੇ ਵੀ ਰਹਿ ਗਏ ਉਹ ਨਹੀਂ।
ਹਾਂ, ਮੇਰਾ ਇੱਥੇ ਦਿਲ ਨਹੀਂ ਲੱਗਦਾ, ਮੇਰਾ ਉੱਥੇ ਹੀ ਦਿਲ ਲੱਗਦਾ ਸੀ।
ਇਹਨਾਂ ਨੂੰ ਜਿੱਥੇ ਭੇਜ ਦੋ, ਜਦੋਂ ਇਹ ਕਨੇ ਜਦ ਕਾਹਨੂੰ ਸਿੰਘ ਸਾਹਿਬ ਜਦੋਂ ਇਹ ਕੈਨੇਡਾ ਆਏ ਸੀਗੇ, ਇਹ ਕਹਿੰਦੇ ਸੀਗੇ ਮੈਂ ਵੀ ਸਾਨੂੰ ਭੇਜ ਗਿਆ, ਆਪ ਇੰਡੀਆ ਰਹਿ ਪਈ।
ਨਹੀਂ, ਦੇਖ ਹੌਲੀ ਹੌਲੀ ਲੱਗੂਗਾ, ਇੱਕ ਵਾਰ ਤੁਹਾਡਾ ਸਮਾਨ ਸਾਰਾ ਸੈੱਟ ਹੋ ਗਿਆ।
ਤਾਂ ਅਸੀਂ ਅਸੀਂ ਕੰਧਾਂ ਨਾਲ ਲੱਗ ਲੱਗ।
ਮੈਂ ਡਾਇਲੌਗ ਨਹੀਂ ਕਦੇ ਭੁੱਲ ਸਕਦਾ ਹੈਗਾ, ਅਸੀਂ ਕੰਧਾਂ ਨਾਲ ਲੱਗ ਲੱਗ ਰੋਂਦੇ ਆ।
ਮੈਂ ਕਿਹਾ ਮੈਂ ਤੁਹਾਨੂੰ ਜੇਲ੍ਹ 'ਚ ਤਾਂ ਨਹੀਂ ਭੇਜਿਆ ਸੀਗਾ, ਤੁਸੀਂ ਆਪਣੇ ਮੁੰਡੇ ਕੋਲ ਗਏ ਸੀਗੇ, ਸਾਰਾ ਕੁਝ ਸੀਗਾ, ਵਧੀਆ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ।
ਇਹ ਆਦੀ ਸੀ।
ਹਾਂਜੀ।
ਇਹਦਾ ਤੁਹਾਡਾ ਨਾਮ ਵੀ ਲੈਂਦੇ ਸੀ, ਕਹਿੰਦੇ ਵੀ ਅਸੀਂ ਦੋਨੇ ਜਾਣੇ ਕੰਧਾਂ ਨਾਲ, ਵੀ ਉਹ ਉਧਰਲੀ ਕੰਧ ਨਾਲ ਹੁੰਦਾ ਸੀ, ਮੈਂ ਇੱਧਰਲੀ ਕੰਧ ਨਾਲ ਲੱਗੀ ਹੁੰਦੀ ਸੀ।
ਹਾਂ। ਉਦੋਂ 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 ਤਾਂ ਤੁਹਾਡਾ ਉੱਥੇ ਕਿਹੜਾ ਦਿਲ ਲੱਗਿਆ ਸੀਗਾ?
ਵੇ ਸਭ ਗੱਪ ਮਾਰਦੀ ਸੀ।
ਹਾਂ, ਨਾ, ਮੇਰਾ ਨਹੀਂ ਲੱਗਦੀ ਦਿਲ।
ਉੱਥੇ ਉੱਥੇ ਕਿਹੜਾ ਤੁਹਾਡਾ ਦਿਲ ਲੱਗਿਆ ਸੀ?
ਉਹ ਅਸਲ 'ਚ ਪਾਣੀ ਵੀ ਤਾਂ ਹੀ ਆਇਆ, ਉਹ ਹੰਝੂਆਂ ਨਾਲ ਡਰੇਨ ਬਲੌਕ ਹੋ ਗਈ, ਰੋ ਰੋ ਕੇ ਇੰਨਾ ਪਾਣੀ ਕੱਢਦਾ।
ਹਾਂ।
ਉਹ ਅਸਲ 'ਚ ਜਦੋਂ ਤੁਹਾਡਾ ਸਾਰਾ ਕੱਪੜੇ ਸੈੱਟ ਆ ਗਏ, ਤੁਹਾਡਾ ਸਾਰਾ ਸੈੱਟ ਆ ਗਿਆ, ਸਮਾਨ ਰੱਖਿਆ ਗਿਆ ਵਧੀਆ, ਫਿਰ
ਨਹੀਂ, ਉਹ
ਫੇਰ ਫੇਰ ਮੈਂ ਫ੍ਰੀ ਹੋ ਗਈ ਨਾ ਜਦੋਂ, ਫੇਰ ਵੀ ਮੈਂ ਆ, ਹੋ ਜਾਊਂਗੀ ਜਮਾਂ ਫ੍ਰੀ।
ਬੰਦੇ ਦਾ ਆਪਣੇ ਆਪ ਸੈੱਟ ਆ ਜਾਂਦਾ।
ਪਤਾ ਕੀ ਆ, ਮੈਂ ਦੱਸ, ਇਹਨਾਂ ਦਾ ਤੋਰਾ ਫੇਰਾ ਨਹੀਂ ਹੋ ਰਿਹਾ, ਇਹਨਾਂ ਨੂੰ ਤਾਂ ਔਖਾ ਜਿਹਾ ਹੋ ਰਿਹਾ ਇਹਨਾਂ ਨੂੰ।
ਹੂੰ, ਥਕਾਵਟ ਵੀ ਬੰਦੇ ਦਾ ਜੀ ਨਹੀਂ ਲੱਗਣ ਦੇ। ਹਾਂ,
ਬਹੁ- ਐਵੇਂ ਆ ਵੀ ਆ ਉੱਥੇ ਨਾ ਆਂਟੀ ਇਹਨਾਂ ਨੂੰ ਗੱਡੀ ਤੇ ਚੜਾਉਂਦੇ ਸੀਗੇ, ਕਦੇ ਕਿੱਧਰ ਨੂੰ ਲੈ ਜਾਣਾ, ਕਦੇ ਕਿੱਧਰ ਨੂੰ ਜਾਣਾ, ਇਹ ਉਹ ਮਿਸ ਕਰ ਰਹੇ ਆ।
ਉਹ ਜਿਵੇਂ ਕਹਿੰਦੇ ਨੇ ਵੀ ਬੁੜੀਆਂ ਨੂੰ ਵੀ ਫੇਰ
ਹਾਂ।
ਹੋਰ ਅਸੀਂ ਰਾਤ ਨੂੰ ਕਦੇ ਤਿੰਨ ਵਜੇ ਆਉਂਦੀਆਂ ਸੀ, ਕਦੇ ਦੋ ਵਜੇ ਆਉਂਦੀਆਂ, ਕਦੇ ਡੇਢ ਵਜੇ ਆਉਂਦੀਆਂ ਸੀ, ਰਾਤ ਨੂੰ ਆਉਂਦੀਆਂ।
ਘੁੰਮਣ ਦਾ ਉਹ ਹੁੰਦਾ ਵਾ,
ਬਸ ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ।
ਆ ਵੀ ਆਹ ਕੋਈ ਭਾਲਦੀ ਏ।
ਹੁਣ ਟੈਕਸ ਕੱਲ ਮੈਂ ਟੈਕਸੀ ਆਖਿਆ ਵੀ ਉਧਰ ਲੈ ਚੱਲ, ਵੀ ਉੱਥੇ ਲਾਉਂਡਰੀ ਤੇ ਗਏ ਸੀ, ਉਹਨੂੰ ਲੈ ਕੇ ਗਿਆ, ਆ ਕੇ ਤੇ ਰੋਟੀ ਪਕਾ ਕੇ ਖਾਧੀ।
ਫੇਰ ਸਾਰਾ ਕੁਝ ਠੀਕ ਆ।
ਬਸ ਇਹਨਾਂ ਨੂੰ ਆਹੀ ਦੁੱਖ ਆ ਉਰੇ।
ਉੱਥੇ ਵਧੀਆ ਸੀਗਾ, ਉਧਰ ਨੂੰ ਤੁਰ ਪਏ, ਉਧਰ ਨੂੰ ਤੁਰ ਪਏ, ਉਰੇ ਵੀ ਹੌਲੀ ਹੌਲੀ ਹੋ ਜੂ ਸੈੱਟ।
ਹਾਂ,
ਗੁਰਦੁਆਰੇ ਦਾ ਖਾਣ ਖਿੱਚ ਗਈ ਹੋਇਆ ਹੁੰਦਾ।
ਨਹੀਂ, ਉੱਥੇ ਤਾਂ ਫਿਰ ਮੈਂ ਹੁਣ
ਵਾਹਿਗੁਰੂ।
ਗੁਰਦੁਆਰੇ ਦਾ ਹਰਾਮ ਥੋੜੀ ਹੁੰਦਾ ਆ, ਤੁਸੀਂ ਕੀ ਗੱਲ ਕਰ ਰਹੇ ਹੋ?
ਨਹੀਂ, ਹੁਣ ਜਿਵੇਂ ਗੁਰਦੁਆਰੇ ਆਉਂਦੀ ਸੀ ਨਾ ਮੈਂ, ਇੱਧਰ ਹੀ ਮਾਲਟਨ ਆਉਂਦੀ ਸੀ ਤੇ ਅੱਖਾਂ ਮੀਚ ਕੇ ਵੀ ਫੋਨ ਚਲਾਉਂਦੀ ਤੁਰੀ ਆਉਂਦੀ ਸੀ ਉੱਥੇ ਗੁਰਦੁਆਰੇ।
ਹਾਂਜੀ ਹਾਂ
ਹੁਣ ਇੱਥੇ ਮੈਨੂੰ ਸੜਕ ਕ੍ਰਾਸ ਕਰਨੀ ਪੈਂਦੀ ਆ, ਉਹ ਫਿਰ ਟੈਨਸ਼ਨ ਬਣੀ ਹੁੰਦੀ,
ਹਾਂ, ਹੁਣ ਇਹ ਨਵਾਂ ਏਰੀਆ ਥੋੜਾ, ਉਹ ਪਾਰਕ ਦੇ ਵਿੱਚ ਹੀ ਨਿਕਲ ਜਾਣਾ।
ਆਹੋ, ਇੱਥੇ ਹੁਣ ਅੱਖਾਂ ਨੀ ਖੋਲ੍ਹਣੀਆਂ ਪੈਂਦੀਆਂ।
ਅੱਖਾਂ ਖੋਲ ਕੇ ਤੁਰਨਾ ਪੈਂਦਾ।
ਬਾਈ ਤੁਹਾਡਾ ਸਮਾਨ ਸੈੱਟ ਆ ਗਿਆ, ਥਕਾਵਟ ਲੈ ਗਈ।
ਉਹ ਜਦੋਂ ਨਹੀਂ, ਉਦੋਂ ਸਿੰਘ ਸਾਹਿਬ ਉਦੋਂ ਸਿੰਘ ਸਾਹਿਬ ਉਈਓ ਵਾਲਮਾਰਟ ਬਿਨਾਂ, ਵਾਲਮਾਰਟ ਨਹੀਂ ਸੌਰੀ, ਚਲੋ ਫਰੈਸ਼ ਕੋ ਬਿਨਾਂ ਕੰਮ ਤੋਂ ਹੀ ਆ ਸਾਰੀ ਰੋਡ ਕ੍ਰਾਸ ਕਰਕੇ ਜਾਂਦੇ ਹੁੰਦੇ ਸੀ, ਨਾਲੇ ਕੋਈ ਕੰਮ ਨਹੀਂ ਸੀਗਾ, ਉਹੀ ਹੋ ਗਈ, ਅਸੀਂ ਦੇਖਣ ਗਏ ਸੀਗੇ। ਫਿਰ ਹੁਣ ਹੁਣ ਆਉਣਾ ਪੈ ਰਿਹਾ ਹੁਣ ਐ।
ਉਹ ਨਹੀਂ, ਜਾਂ ਤਾਂ ਅਸਲ ਬੰਦੇ ਦਾ ਸਰੀਰ ਥੱਕਿਆ ਹੁੰਦਾ ਨਾ, ਦਿਮਾਗ ਥੱਕਿਆ ਹੁੰਦਾ, ਹਾਂ, ਫਿਰ ਜੀ ਫਿਰ ਜੀ ਨਹੀਂ ਲੱਗਦਾ ਬੰਦੇ ਦਾ।
ਕੱਲ ਜਮਾਂ ਥੱਕ ਗਈ ਸੀ ਜਮਾਂ, ਹਾਂ, ਸਾਰਾ ਸਰੀਰ ਜਮਾਂ।
ਜਾਂ ਤੁਹਾਡਾ ਦੋ ਤਿੰਨ ਦਿਨ ਆਰਾਮ ਕਰੇਂਗੇ, ਉਹ ਰਿਲੈਕਸ ਹੋਏਗੇ, ਉਹ ਰੈਸਟ ਹੋਊਗੀ ਵਧੀਆ ਜੀ।
ਗੱਲ ਇਹ ਆ ਵੀ ਦਿਲ ਲਾ ਕੇ ਰਹਿਣਾ ਹੀ ਪੈਂਦਾ ਵਾ ਜਿੱਥੇ। ਜਦੋਂ ਇੰਡੀਆ ਸੀ ਉਦੋਂ ਵੀ ਇਹ ਇਹੀ ਫੋਨ ਕਰਦੇ ਹੁੰਦੇ ਸੀ ਰੋ ਕੇ, ਸਾਡਾ ਦਿਲ ਨਹੀਂ ਲੱਗਦਾ, ਅਸੀਂ ਇਕੱਲੇ ਆ।
ਕੱਲ ਅਸੀਂ ਲਾਉਂਡਰੀ ਦੇ ਵਿੱਚ ਇੱਕ ਤਾਂ ਸਰਾਣਾ ਭੁੱਲਿਆ ਤੇ ਇੱਕ ਭੁੱਲਿਆ ਉਹ ਜਿਹੜਾ ਉਹ ਲਿਆਂਦਾ ਸੀ ਡੌਗੀ ਜਿਹਾ, ਜਿਹੜਾ ਇਹਨਾਂ ਨੇ ਉੱਥੋਂ ਲਿਆਂਦਾ ਸੀ, ਕਾਲਾ ਤੇ ਚਿੱਟਾ ਜਿਹਾ। ਫਿਰ ਮੈਂ ਜਦੋਂ ਸ਼ਾਮ ਨੂੰ ਅਸੀਂ ਜਦੋਂ ਮੈਂ ਸਾਰਾ ਸੈੱਟ ਕਰ ਲਿਆ ਤੇ ਮੈਂ ਰਿੱਕੀ ਨੂੰ ਆਖਿਆ, ਮੈਂ ਕਵਰ ਚੜਾਉਣਾ ਸੀਗਾ, ਮੈਂ ਕਿਹਾ ਰਿੱਕੀ ਸਰਾਣਾ ਹੈ ਨਹੀਂ, ਉਹ ਆਦਾ ਫਿਰ ਉਹ ਭਾਲੂ ਵੀ ਹੈ ਨਹੀਂ ਨਾਲ, ਤੇ ਫਿਰ ਸ਼ਾਮ ਨੂੰ ਲਾਉਂਡਰੀ ਚੋਂ ਕੱਢ ਕੇ ਲਿਆਂਦਾ।
ਉਹ ਭਾਲੂ ਜਿਹਾ ਲਿਆਂਦਾ ਸੀ। ਕੱਪੜੇ ਸਾਰੇ ਧੋਤੇ ਗਏ?
ਸਾਰੇ ਧੋਤੇ ਗਏ, ਸਾਰੇ ਧੋਤੇ ਲਿਆਂਦੇ ਉੱਥੇ ਧੋ
ਧੋਣੇ ਹੀ ਪੈਣੇ ਸੀਗੇ, ਅਸੀਂ ਵੀ ਧੋ ਲਏ ਸੀ ਟਾਈਮ ਨਾਲ ਹੀ।
ਬੂਟ ਵੀ ਧੋਤੇ, ਜੁੱਤੇ ਪਰਸੋਂ।
ਕੁਛ ਕੱਪੜੇ ਨਾ ਜਿਹੜੀ ਘਰ ਵਾਲੀ ਮਸ਼ੀਨ ਸੀਗੀ ਉਹਦੇ 'ਚ ਚੱਜ ਨਾਲ ਸੁੱਕੇ ਨਹੀਂ ਹੈਗੇ, ਹੈਵੀ ਸੀਗੇ ਜਿਵੇਂ ਹਨਾ, ਤੇ ਉਹ ਖੇਸ ਸੀਗੇ ਜਿਵੇਂ, ਮੈਨੂੰ ਸੀਗਾ ਕਿ ਮੈਂ ਇੱਧਰ ਫੜਾ ਦੂੰਗੀ, ਉਹ ਮੈਨੂੰ ਲੱਗਦਾ ਉਹ ਉੱਧਰ ਹੀ ਸਮਾਨ 'ਚ ਹੀ ਰੱਖੇ ਗਏ, ਮੁੜ ਕੇ ਯਾਦ ਵੀ ਨਹੀਂ ਰਿਹਾ ਹੈਗਾ।
ਹੈਵੀ ਕੱਪੜੇ ਹੁੰਦੇ ਨੇ ਕਈ।
ਇੱਕ ਧੋ ਵੀ ਲੈਂਦੇ ਸੀਗੇ ਇੱਕ ਤਾਂ।
ਪਰ ਨਹੀਂ, ਉਹ ਬਾਅਦ ਵਿੱਚ ਘਰੇ ਧੋਤੇ ਸੀਗੇ, ਉਹ ਨਾ ਸੁੱਕੇ ਨਹੀਂ ਸੀ ਪ੍ਰੋਪਰ, ਉਹ ਭੁੱਲ ਗਈ ਮੈਂ ਉਹ।
ਤੂੰ ਲਿਫਾਫਾ ਜਿਹਾ ਕੱਢ ਲਿਆ ਕੱਪੜਿਆਂ ਦਾ?
ਨਹੀਂ, ਹੁਣ ਜਿਹੜੇ ਉੱਥੇ ਨਹੀਂ ਸੁੱਕੇ ਸੀ ਸਾਡੇ ਅਸੀਂ ਘਰੇ ਸੁਕਾਏ ਫਿਰ ਕੱਲ ਸਾਰਾ ਦਿਨ ਸਾਰਾ ਦਿਨ।
ਉਹ ਸੁੱਕ ਜਾਣਗੇ, ਉਹ ਤਾਂ ਸੁੱਕ ਗਏ ਹੋਣੇ ਹੁਣ ਤੱਕ ਤਾਂ ਸੁੱਕ ਗਏ।
ਉਹ ਸਮੈਲ ਆਉਂਦੀ ਨਾ ਫਿਰ ਜਦੋਂ ਏਦਾਂ ਸੁੱਕਦੇ ਆ।
ਨਹੀਂ ਨਹੀਂ, ਉਹ ਕਰ ਜਾਣਗੇ, ਉੱਲੀ ਲੱਗ ਜੂ ਉਹਨਾਂ ਨੂੰ ਗਿੱਲਿਆਂ
ਇੰਨੇ ਵੀ ਨਹੀਂ ਗਿੱਲੇ ਸੀ।
ਜੇ।
ਤੇ ਉਹ ਮੈਂ ਗਿਆ ਸੀ, ਲਿਫਾਫਾ ਕੱਢ ਲਿਆ ਕੱਪੜਿਆਂ ਦੇ ਲਿਆ ਸੀ।
ਉਹ ਕੀ ਕਹਿੰਦੇ ਹੁਣ ਕੱਢ ਲਾਂਗੇ, ਉਹ ਇੱਕ ਸੂਟ ਹੀ ਸੀਗਾ ਇਹਨਾਂ ਦਾ। ਇਹ ਕਹਿੰਦੇ ਕਿਸੇ ਕਿਤੇ ਸਾਡਾ ਸਮਾਨ ਗਾਰਬੇਜ ਕਰਦਾ ਮੈਂ ਕਿਹਾ ਉਹ ਕਿਤੇ ਨਹੀਂ ਗਿਆ, ਸਾਡੇ ਕੋਲੇ ਆ। ਇਹ ਪਾਲੀ ਗੱਲ ਟੈਨਸ਼ਨ ਲੈ ਜਾਂਦੇ ਆ।
ਉਹ ਫਿਰ ਹਰ ਕਿਸੇ ਚੀਜ਼ ਨੂੰ ਲੱਗਦਾ ਨਾ ਘਰ ਵਿੱਚ ਕਰ ਦਈਏ, ਘਰ ਵਿੱਚ ਕਰ ਦਈਏ, ਤਾਂ ਕਰਕੇ।
ਨਹੀਂ, ਹੁਣ ਉਹ ਤਾਂ ਸਹੀ ਸਲਾਹ ਦੇ ਰਹੇ।
ਨਹੀਂ, ਬੰਦਾ ਤਾਂ ਫਰਸ਼, ਮੈਂ ਮੇਰਾ ਵੀ ਜੀ ਕਰਦਾ ਕਈ ਚੀਜ਼ਾਂ ਮੈਂ ਵੀ ਕਿਹਾ ਵੀ ਸੱਟ ਦੋ ਸੱਟ ਦੋ।
ਹਾਂ, ਇਹਨਾਂ ਨੇ ਬਹੁਤ ਸਟਾਈਆਂ ਨੇ। ਕਈ ਵਾਰ ਬੰਦਾ ਸੋਚਦਾ ਹੈ ਕਿ ਹਾਂ ਕੰਮ ਨਿਬੇੜੋ, ਕਿੱਥੇ ਇੰਨਾ ਮੱਥਾ ਮਾਰਾਂਗੇ।
ਆਪਾਂ ਹੀ ਜਾਣ ਲੱਗੇ ਆ। ਕੀ ਲੈ ਲਿਆ?
ਇੰਡੀਆ ਸ਼ੱਕਰ ਲੈ ਕੇ ਜਾਣੀ ਆ, ਕੈਨੇਡਾ ਦੀ ਪਿਓਰ ਸ਼ੱਕਰ। ਇੰਡੀਆ ਵਾਲੇ ਹੋਰ ਹੀ ਪਤਾ ਨਹੀਂ ਕਿੱਥੋਂ ਖਾਈ ਜਾਂਦੇ ਨੇ।
ਤੇ ਇੱਕ ਉਹ ਲਿਫਾਫਾ ਵਾ,
ਇਹ ਕੈਨੇਡਾ ਦੀ ਕਲਾੜੀ ਦੀ ਬਣੀ ਹੋਈ ਆ ਪੰਜਾਬੀ ਸ਼ੱਕਰ।
ਉਹ ਵੀ ਆਪਾਂ ਇੰਡੀਆ ਲੈ ਕੇ ਜਾਣਾ ਵਾ ਲਿਫਾਫਾ, ਉਹ ਵੀ ਕਿਸੇ ਫਰੈਂਡ ਦਾ ਹੀ ਆ ਆਪਣੇ ਦਾ।
ਉਹ ਵੀਰੇ ਦਾ ਸਮਾਨ ਆ ਨਾਸਰ ਅਲੀ ਅੰਕਲ ਤੇ ਕਹਿਣਾ ਨੂੰ ਨਵੇਂ ਸਾਲੇ ਦਾ। ਨਾਸਰ ਅਲੀ ਅੰਕਲ ਪੁੱਛਦਾ ਹੁੰਦਾ ਤੁਹਾਡਾ ਨਵਾਂ ਸਾਲਾ ਕਿਵੇਂ ਆਇਆ, ਸਿੰਘ ਸਾਹਿਬ ਨੂੰ ਪੁੱਛਦਾ ਹੁੰਦਾ।
ਕਿਹੜਾ ਹੁੰਦਾ?
ਮੀਂਹ ਅੱਜ ਪਈ ਜਾਂਦਾ ਪਰ ਬਰੈਂਪਟਨ ਨਹੀਂ ਸ਼ਾਇਦ ਮੀਂਹ ਹੈਗਾ।
ਰਵੀ ਨੂੰ ਨਵਾਂ ਸਾਲਾ ਕਹਿੰਦੇ ਨੇ।
ਰਵੀ ਰਵੀ ਨੇ ਤਾਂ ਤੈਨੂੰ ਦੱਸਿਆ ਉਹ ਦੀ ਦੁਕਾਨ ਤੇ ਜਾਇਓ ਅੰਮ੍ਰਿਤਸਰ, ਬਾਲੇ ਵਧੀਆ ਕੱਪੜੇ ਮੇਰੇ ਉੱਥੋਂ ਲਏ ਪੰਜ ਪੰਜ ਹਜ਼ਾਰ ਦੇ।
ਅੱਛਾ, ਇੰਨੇ ਮਹਿੰਗੇ ਕੱਪੜੇ ਭਾਈ ਅਸੀਂ ਨਹੀਂ ਪਾਉਂਦੇ।
ਨਾ ਨਾ,
ਨਵਾਂ ਸਾਲਾ ਨਹੀਂ, ਮੇਰਾ ਸਾਲਾ ਹੀ ਆ, ਪੁਰਾਣਾ ਕੋਈ ਸੀ।
ਉਹ ਨਹੀਂ, ਉਹਦੇ ਸੂਟ ਵਧੀਆ ਮਿਲਦੇ ਆ, ਮੈਨੂੰ ਆਪ ਗੱਲ
ਅਸੀਂ ਕਿਹੜਾ ਕੱਪੜੇ ਪਾਉਣੇ ਆਗੇ ਉੱਥੇ?
ਸਾਰੇ ਡਰਦੇ ਮੀਂਹ ਤੋਂ, ਇੰਨਾ ਵੀ ਨਹੀਂ ਪੈ ਰਿਹਾ ਇੱਧਰ ਨੂੰ, ਗਰਾਜ ਨਾਲ ਲੱਗੀ ਜਾਂਦੇ ਨੇ।
ਤੇ ਦਸਤਾਰਾਂ ਜ਼ਰੂਰ ਲੈਣੀਆਂ ਨੇ, ਉਹ ਇੱਕ ਮੈਂ ਪਤਾ ਕੀ ਲਿਆ?
ਸੂਈ ਧਾਗਾ ਦਿਖਦਾ ਵੀ ਨਹੀਂ ਹੈਗਾ ਇਹ ਤਾਂ।
ਸਿੰਘ ਸਾਹਿਬ
ਲੋਕ ਆਖਣਗੇ ਲਗਜਾਈਦਾ ਨਹੀਂ ਹੁੰਦਾ, ਪੇਕਿਆਂ ਦੇ ਘਰੋਂ ਮਾੜੀ ਹੁੰਦੀ ਆ ਤੇ ਤੇਰੀ ਸੂਈ ਧਾਗਾ।
ਮੇਰੇ ਹੀ ਸੀਗਾ।
ਅੱਛਾ, ਲੈ ਕੇ ਨਹੀਂ ਜਾਈਦਾ ਹੁੰਦਾ ਕਹਿੰਦੇ ਨੇ
ਹੂੰ ਹੂੰ
ਕੀ ਹੋ ਜਾਂਦਾ ਫਿਰ?
ਸੂਈ ਧਾਗਾ ਖਾਸ ਤੌਰ ਤੇ।
ਹਾਂ, ਪਤਾ ਨਹੀਂ ਯਾਰ, ਸੁਣਿਆ ਸੂਈ ਧਾਗਾ ਨਹੀਂ ਰਜਾਈਦਾ ਹੁੰਦਾ, ਪੀੜੀ ਪੀੜੀ ਨਹੀਂ ਰਜਾਈ ਦੀ,
ਮੈਂ ਪਾਤਾ ਮੇਰੇ ਮਨ ਚ ਸ਼ੱਕ,
ਮੇਰੇ ਵੀ ਮਨ 'ਚ ਸ਼ੱਕ ਹੁੰਦਾ।
ਮੈਂ
ਪੀੜੀ ਨਹੀਂ ਰਜਾਈ।
ਮੈਂ
ਇਹ ਤੇਰੇ ਹੀ ਆ, ਹੁਣ ਲਈ ਸੀ ਮੈਂ ਚੱਕ ਕੇ।
ਹੋਰ ਚੋਲਾ ਹੀ ਪਾ ਜੂ,
ਮੈਂ ਨਹੀਂ ਮੰਨਦੀ ਵੈਸੇ, ਉਹਦਾ ਮਜ਼ਾਕ ਕਰ ਰਿਹਾ, ਕੁਛ ਨਹੀਂ ਹੁੰਦਾ ਹੈਗਾ। ਜਿਹੜਾ ਕੁਛ ਜਿਵੇਂ ਹੋਣਾ ਉਹਨੇ ਹੋਣਾ ਹੀ ਆ। ਬੇਸਮੈਂਟ 'ਚ ਪਾਣੀ ਕਾਹਤੋਂ ਆ ਗਿਆ? ਉਦੋਂ ਕਿਹੜਾ ਸੂਈ ਤੱਕ ਲੱਗ ਗਿਆ ਸੀ।
ਕੀ ਪਤਾ ਉਦੋਂ ਹੀ ਫੜਿਆ ਹੋਵੇ ਤੇ ਉਦੋਂ
ਇਹੀ ਗੱਲ ਹੈ।
ਨਹੀਂ ਜੀ ਨਹੀਂ, ਇਹ
ਹੁਣ ਯਾਦ ਨਾ ਹੋਵੇ।
ਉਦੋਂ ਸਾਰੇ ਤੇ ਸਾਲੇ ਇਕੱਠੇ ਹੋਏ ਸੀ ਨਾ, ਤਾਂ ਕਰਕੇ।
ਇੱਧਰ ਮੀਂਹ ਹੈ ਜੀ, ਉੱਧਰ ਮੀਂਹ ਨਹੀਂ ਹੈਗਾ। ਮੈਂ ਸੋਚਦਾ ਸੀ ਮੈਂ ਆਪਣੇ ਦੋਸਤਾਂ ਨੂੰ ਮਿਲ ਜੂੰਗਾ, ਮਾੜਾ ਜਿਹਾ ਖੇਡਣ ਦਾ ਪਲਾਨ ਸੀਗਾ, ਮੈਨੂੰ ਲੱਗਦਾ ਉਹ ਵੀ ਨਹੀਂ ਖੇਡ ਹੋਣਾ ਅੱਜ ਕਿਉਂਕਿ ਮੀਂਹ ਪੈ ਰਿਹਾ।
ਫਿਰ ਤੁਸੀਂ ਲੇਟ ਹੋ ਗਏ ਨਾ।
ਹੂੰ, ਚੱਲੀਏ ਫਿਰ ਆਪਾਂ ਹੁਣ ਜੀ, ਤੁਹਾਨੂੰ ਅਸੀਂ ਮਿਲਾਂਗੇ ਠਹਿਰ ਕੇ।
ਹਾਂਜੀ, ਉਹਨਾਂ ਦਾ ਟੀਵੀ ਇੱਥੋਂ ਦੀਂਦਾ ਆ ਸਾਡੇ ਘਰ ਵਾਲਾ।
ਉਰੋਂ ਬਹਿ ਕੇ ਦੇਖੀ ਜਾਇਆ ਕਰੋ ਟੀਵੀ, ਉਰੋਂ ਬਹਿ ਕੇ ਦੇਖੀ ਜਾਇਆ ਕਰੋ।
ਆਵਾਜ਼ ਹੈੱਡਫੋਨ ਲਾ ਲਏ ਕੰਨਾਂ 'ਚ।
ਹੁਣ ਆਪਾਂ ਤੁਹਾਨੂੰ ਮਿਲਾਂਗੇ ਥੋੜੇ ਦਿਨਾਂ ਬਾਅਦ, ਥੋੜੀ ਦੇਰ ਬਾਅਦ।
ਐ ਵੀ ਇੰਡੀਆ ਜੇ ਇੰਡੀਆ ਆਏ ਆ ਤਾਂ ਹਿਸਾਬ ਲਾ ਲਿਓ। ਤੁਹਾਨੂੰ ਭਾਈ ਤੁਹਾਨੂੰ ਭਾਈ
ਇੱਕ ਜਾਣਾ ਹੀ ਆਊਗਾ ਫਿਰ ਇੱਕ।
ਮੈਨੂੰ ਫਿਰ ਕੀ ਰੋਵੇ ਨਾਲੇ ਮੈਨੂੰ ਕਰੇ ਆ ਕਿ ਤੂੰ ਵੀ ਜਾਣਾ ਪੰਮੀਏ, ਮੈਂ ਕਿਹਾ ਨਹੀਂ, ਮੈਂ ਤਾਂ ਨਹੀਂ ਜਾਣਾ।
ਤੁਹਾਨੂੰ ਭਾਈ ਰਿੱਕੀ ਕਹਿੰਦਾ ਹੁਣ ਮੈਂ ਤਾਂ ਉਹਦੀ ਭੈਣ ਨਾਲ ਵੀ ਵਿਗਾੜ ਲਈਏ ਵੀ ਛੱਡ ਕੇ ਚੱਲੇ ਆ। ਆਪਾਂ ਚੱਲੇ ਆਂਗੇ, ਘਰਦਿਆਂ ਨੂੰ ਬਾਏ।
ਘਰਦਿਆਂ ਨੂੰ ਇਹ ਸ਼ੋਅ ਨਹੀਂ ਕਰਨਾ ਹੈਗਾ ਵੀ ਸਾਨੂੰ ਤੁਹਾਨੂੰ ਛੱਡ ਕੇ ਜਾਣ 'ਚ ਥੋੜਾ ਦੁੱਖ ਹੋ ਰਿਹਾ, ਨਹੀਂ ਉਹਨਾਂ ਨੇ ਨਾਲ ਹੀ ਤੁਰ ਪੈਣਾ। ਫਿਰ ਰਿੱਕੀ ਨੇ ਔਖਾ ਹੋ ਜਾਣਾ। ਰਿੱਕੀ ਕੱਲ ਟੈਨਸ਼ਨ ਲੈ ਗਿਆ, ਕਹਿੰਦੇ ਜਦੋਂ ਉਹਨੂੰ ਪਤਾ ਲੱਗਿਆ ਵੀ ਘਰ ਦੇ ਜਾਣਾ ਚਾਹੁੰਦੇ ਹੈਗੇ। ਘਰ ਦੇ ਸਾਰੇ ਦੋਨੇ ਨਹੀਂ ਜਾਣਾ ਚਾਹੁੰਦੇ ਸੀ, ਡੈਡੀ ਨੂੰ ਸੀਗਾ ਵੀ ਮੈਂ ਵੀ ਨਾਲ ਜਾ ਵੜਾਂ। ਮੈਂ ਕਿਹਾ ਫਿਰ ਤੁਸੀਂ ਉੱਥੋਂ ਫੇਰ ਭੱਜੋਗੇ, ਉਦੋਂ ਚੰਗਾ ਹੈ ਰਹਿ ਪੋ।
ਹੁਣ ਆਪਾਂ ਚੱਲਦੇ ਹਾਂ ਜੀ, ਮੇਰੇ ਨਾਲ ਦੇ ਖੇਡਣ ਲੱਗੇ ਹੋਏ ਨੇ, ਉਹ ਮੈਨੂੰ ਫੋਨ ਫੋਨ ਆਏ ਸੀਗੇ, ਕਹਿੰਦੇ ਆ ਜੀ ਨਾਲੇ ਮਿਲ ਜੀ।
ਉੱਥੇ ਮੀਂਹ ਨਹੀਂ ਪਿਆ?
ਉੱਥੇ ਘੱਟ ਮੀਂਹ ਆ, ਉੱਧਰ ਬਰੈਂਪਟਨ ਘੱਟ ਮੀਂਹ ਆ, ਇੱਧਰ ਜ਼ਿਆਦਾ।
ਅੱਛਾ ਜੀ।
ਇਟੋਬੀਕੋ ਠਾਲ ਸਿੰਘ ਗੱਲ ਕਰਦਾ ਸੀ, ਉਹ ਕਹਿੰਦਾ ਇੱਧਰ ਬਹੁਤ ਮੀਂਹ ਆ।
ਨਹੀਂ, ਹਾਂਜੀ, ਆ ਦੀਦੀ ਨਾਲ ਵੀ ਗੱਲ ਹੋਈ ਸੀ, ਸ਼ਰਨ ਦੀਦੀ ਦਾ ਫੋਨ ਆਇਆ ਸੀਗਾ, ਉਹ ਵੀ ਕਹਿ ਰਹੇ ਸੀਗੇ ਕਿ ਅੰਗਦ ਨੂੰ ਪਾਰਕ ਲੈ ਕੇ ਜਾਣਾ, ਫਿਰ ਇਹਦਾ ਮਤਲਬ ਉੱਥੇ ਵੀ ਮੀਂਹ ਹੈ ਨਹੀਂਗਾ।
ਹੂੰ, ਇੱਧਰ ਜ਼ਿਆਦਾ ਮੀਂਹ ਆ। ਉਹ ਵੀ ਤੇ ਸਾਰਾ ਭਰਿਆ ਪਿਆ ਗਿੱਲਾ, ਦਿਨੇ ਦਿਨੇ ਵੀ ਬਹੁਤ ਮੀਂਹ ਪਿਆ
ਮਾਲਟਨ ਤੇ ਕੋਈ ਕਾਸਟ ਚੱਲ ਰਿਹਾ,
ਜ਼ਿਆਦਾ ਹੀ।
ਤੇਜ਼ ਹੀ ਆਉਂਦਾ ਉਹ ਵੀ, ਅੱਜ ਵੀ ਪੂਰਾ ਤੇਜ਼ ਮੀਂਹ ਸੀ।
ਮੋਟੀ ਮੋਟੀ ਕਣੀ ਸੀ ਪੂਰੀ ਐਨ ਕੈੜੀ ਕੈੜੀ।
ਹਾਂਜੀ,
ਹੁਣ ਜੀ ਆਪਾਂ ਆਏ ਆ ਆਪਣੇ ਗਰਾਊਂਡ ਦੇ ਵਿੱਚ, ਮੀਂਹ ਪੈਂਦੇ ਦੇ ਵਿੱਚ ਵੀ ਸਾਡੇ ਸਿੰਘ ਨੌਜਵਾਨ ਖੇਡ ਰਹੇ ਨੇ। ਵਾਲੀਬਾਲ ਦਾ ਨਵਾਂ ਕਰੇਜ਼ ਸ਼ੁਰੂ ਹੋਇਆ, ਪਹਿਲਾਂ ਕ੍ਰਿਕਟ ਖੇਡਦੇ ਹੁੰਦੇ ਸੀ ਉਰੇ, ਹੁਣ ਵਾਲੀਬਾਲ ਖੇਡਦੇ ਨੇ ਸਾਰੇ ਜਾਣੇ। ਮੈਨੂੰ ਕਹਿੰਦੇ ਨਾਲੇ ਮਿਲ ਜੀ, ਕੱਲ੍ਹ ਵੀ ਵੈਸੇ ਮੈਂ ਮਿਲ ਗਿਆ ਸੀ, ਪਰ ਕਹਿੰਦੇ ਅੱਜ ਟਾਈਮ ਹੋਇਆ, ਮੈਂ ਇੱਧਰ ਹੀ ਸੀ, ਮੈਂ ਕਿਹਾ ਨਿਕਲਦਾ ਨਿਕਲਦਾ ਚਲੋ।
ਜਦ ਕਿ ਉਹਨਾਂ ਨੂੰ ਖੇਡ ਖੇਡਣ ਦੀ ਕੋਈ ਉਹ ਨਹੀਂ ਹੈਗੀ ਐਮਰਜੈਂਸੀ, ਕੋਈ ਐਮਰਜੈਂਸੀ ਵੀ ਨਹੀਂ ਆ ਵੀ ਉਹਨਾਂ ਨੇ ਕੋਈ ਮੈਚ ਜਿੱਤਣਾ।
ਉਹ ਜਮਾਂ ਹੀ ਨਹੀਂ ਕੋਈ ਮੋਟੀਵੇਸ਼ਨ, ਕੁਛ ਨਹੀਂ ਹੈਗਾ, ਪਰ ਖੇਡਣ ਲੱਗੇ ਹੋਏ ਨੇ।
ਸਾਰੇ ਜਾਣੇ ਖੇਡਣ ਲੱਗੇ ਹੋਏ ਆ, ਸਾਈਡ ਘਰ ਵਾਲਿਆਂ ਨੇ ਬਾਹਲੀ ਉੱਚੀ ਮਿਊਜ਼ਿਕ ਲਾਇਆ ਹੋਇਆ। ਆਪਾਂ ਰੋਲ ਖੋਲ ਜੇ ਗਏ, ਮਤਲਬ ਦਸਤਾਰਾਂ ਢਿੱਲੀਆਂ ਜੀਆਂ ਹੋ ਗਈਆਂ ਕਿਉਂਕਿ ਸਵੇਰ ਦੇ ਘਰੋਂ ਨਿਕਲੇ ਹੋਏ ਆਂਗੇ, ਤੁਰੇ ਜੀ ਫਿਰਦੇ ਆਂਗੇ,
ਮੈਂ ਤਾਂ ਹੁਣ ਖੇਡਣ ਲੱਗ ਗਿਆ ਸੀ ਤੇ ਉਹਦੇ ਕਰਕੇ ਮੇਰਾ ਢਿੱਡ ਬਹੁਤ ਜ਼ਿਆਦਾ ਭਰਿਆ ਹੋਇਆ ਸੀਗਾ। ਖੇਡ ਤਾਂ ਔਖਾ ਹੋ ਗਿਆ। ਵਾਲੀਬਾਲ ਹੁਣ ਨਵੀਂ ਸ਼ੁਰੂ ਕੀਤੀ ਹੈ ਖੇਡਣੀ, ਤਾਂ ਸਾਨੂੰ ਘੱਟ ਹੀ ਆਉਂਦੀ ਆ, ਪਰ ਅਸੀਂ ਖੇਡੀ ਜਾਂਦੇ ਹੁੰਦੇ ਆ।
ਉਦਾਂ ਹੀ ਬਸ ਇਹ ਪੰਗੇ ਜੇ ਲੈ ਰਹੇ ਸੀਗੇ।
ਦੋ ਤਿੰਨ ਮੇਰਾ ਢਿੱਡ ਜੰਪ ਜੇ ਮਾਰ ਮਾਰ ਕੇ ਢਿੱਡ ਦੁਖਣ ਲੱਗ ਗਿਆ, ਢਿੱਡ ਭਰਿਆ ਹੋਇਆ ਸੀਗਾ।
ਮੈਂ ਕੀ ਕਹਿੰਦੇ ਇਹਨਾਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ ਸੀਗੀ, ਪਰ ਉਦੋਂ ਸਾਈਡ ਤੇ ਗੀਤ ਜੇ ਬਾਹਰ ਚੱਲ ਰਹੇ ਸੀ,
ਵੀਡੀਓ ਬਣਾਉਣੇ ਵਾਲੀ ਹੈ ਨਹੀਂ, ਕੰਮ ਜਿਹੜੇ ਅਸੀਂ ਖੇਡਦੇ ਆ ਉਹਦੇ ਨਾਲ ਵੀਡੀਓ ਬਣਨੀ ਚਾਹੀਦੀ ਨਹੀਂ ਹੈਗੀ।
ਤਾਂ ਹੀ ਮੈਂ ਦੂਰੋਂ ਬਣਾਈ ਸੀਗੀ। ਮੈਂ ਕਿਹਾ ਇਹਨਾਂ ਦੀ ਬੇਇੱਜ਼ਤੀ ਵੀ ਨਾ ਹੋਵੇ, ਨਹੀਂ ਇਹਨਾਂ ਨੂੰ ਖੇਡਣੀ ਨਹੀਂ ਆਉਂਦੀ ਸੀਗੀ। ਵਧੀਆ ਐਵੇਂ ਆ, ਮੇਨ ਇਹ ਆ ਕਿ ਬਾਡੀ ਦੀ ਐਕਸਰਸਾਈਜ਼ ਹੀ ਹੋ ਜਾਂਦੀ ਆ, ਹੋਰ ਤਾਂ ਇਹਨਾਂ ਨੇ ਖੇਡ ਕੇ ਕਿਹੜਾ ਹੁਣ ਮੈਡਲ ਲੈ ਕੇ ਆਉਣਾ।
ਉਹਨਾਂ ਮਿਲ ਗਏ, ਮੈਂ ਤਾਂ ਇਹ ਵੀ ਮਿਲ ਜਾਣਾ, ਇੱਕ ਵਾਰ ਜਾਣ ਲੱਗੇ ਮਿਲ ਜੀਏ ਸਾਰਿਆਂ ਨੂੰ।
ਹਾਂਜੀ, ਨਹੀਂ ਉਦਾਂ ਵੀ ਗੱਲ ਕਰਦੀ, ਸਾਰਿਆਂ ਦੀ ਗੱਲ ਕਰਦੀ ਆ ਵੀ ਚਲ ਐ ਹੁੰਦਾ ਵੀ ਖੇਡ ਕੇ ਚੱਲ ਐਕਸਰਸਾਈਜ਼ ਹੀ ਹੋ ਜਾਂਦੀ ਆ, ਵੀਕਐਂਡ ਤੇ ਖੇਡ ਲੈਂਦੇ ਨੇ, ਹੋਰ ਤਾਂ ਚਲੋ ਕੀ ਹੁੰਦਾ ਆ। ਤੇ ਮੀਂਹ ਜਿਹਾ ਪਿਆ ਆ ਸਾਰੇ ਪਾਸੇ, ਬਾਰੇ ਤਗੜੇ ਸੀਗੇ ਵੀ ਇਹ ਮੀਂਹ ਪੈਂਦੇ ਚ ਖੇਡੀ ਗਏ ਆ। ਮੇ ਮੇਰੇ ਵਰਗੀ ਹੋਵੇ ਮਾੜੀਆਂ ਜਿਹੀਆਂ ਕਣੀਆਂ ਡੇਗਦੀ ਆ ਤੇ ਮੈਂ ਅੰਦਰ ਲੁਕਦੀ ਫਿਰਦੀ ਹੁੰਦੀ ਹੈਗੀ।
ਹਾਂ, ਖੇਡੀ ਗਏ ਮੀਂਹ ਪੈਂਦੇ ਜੀ,
ਬੰਦਾ ਸੋਚਦਾ ਬਿਮਾਰ ਹੋ ਜਾਗੇ, ਕਿਉਂ ਮੀਂਹ 'ਚ ਪੰਗਾ ਲੈਣਾ। ਤੇ ਪਾਰਕ ਨਾ ਅਜੀਬ ਜਿਹਾ ਸੀਗਾ, ਪਤਾ ਨਹੀਂ ਕਾਹ ਤੋਂ ਮੀਂਹ ਕਰਕੇ ਸ਼ਾਇਦ ਸੁੰਨਾ ਸੀਗਾ
ਮੀਂਹ ਕਰਕੇ ਨਹੀਂ ਸੀਗਾ, ਲੇਟ ਵੀ ਹੋ ਗਏ ਸੀ ਨਾ, ਹੁਣ ਆਹ ਟਾਈਮ ਤਾਂ ਬੰਦੇ ਘਰੇ ਚਲੇ ਜਾਂਦੇ ਨੇ।
ਮੀਂਹ। ਓਕੇ, ਤੇ ਮੈਨੂੰ ਐ ਸੀਗਾ, ਮੈਂ ਕਿਹਾ ਮੈਂ ਇਕੱਲੀ ਜੀ ਕਾਹਤੋਂ ਉਹ ਕਰਾਂ।
ਉਹ ਵੀ ਇਹਦੀ ਸਕੂਲ ਦੀ, ਜਿਹੜਾ ਨਾਲ ਸਕੂਲ ਆ, ਉਹਦੀ ਪਾਰਕਿੰਗ ਪੱਟਤੀ ਸਾਰੀ, ਨਵੀਂ ਬਣਾਉਣੀ ਆ, ਉਹਦੇ ਕਰਕੇ ਫਿਰ ਆਉਂਦੇ ਨਹੀਂ ਹੈਗੇ ਕਿਉਂਕਿ ਗੱਡੀਆਂ ਲਾਉਣ ਨੂੰ ਥਾਂ ਨਹੀਂ ਰਹਿੰਦੀ ਹੈਗੀ।
Okay okay okay.